ਅੱਜ ਹੈ ਨਵਰਾਤਰਿਆਂ ਦਾ ਪਹਿਲਾ ਦਿਨ। ਅੱਜ ਨਵਰਾਤਰਿਆਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤਾਂ ਲੋਕ ਬਹੁਤ ਸ਼ਰਧਾ ਭਾਵਨਾ ਦੇ ਨਾਲ ਮੰਦਰ ਜਾ ਕੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ ਤੇ ਉਹਨਾਂ ਦੇ ਕੋਲੋਂ ਨਵਰਾਤਰਿਆਂ ਦੇ ਵਰਤ ਤੇ ਪੂਜਾ ਵੀ ਕੀਤੀ ਜਾਂਦੀ ਹੈ। ਇਸ ਦੌਰਾਨ ਇਹਨਾਂ ਨਵਰਾਤਰਿਆਂ ਦਾ ਆਪਣੇ ਆਪ 'ਚ ਬਹੁਤ ਵੱਡਾ ਮਹੱਤਵ ਹੈ। ਲੋਕ ਘਰ ਦੇ ਵਿੱਚ ਜੋਤ ਜਗਾ ਕੇ ਮਾਤਾ ਰਾਣੀ ਦੇ ਨਰਾਤੇ ਰੱਖਦੇ ਨੇ ਤੇ ਪੂਰੀ ਸ਼ੁੱਧਾ ਦੇ ਨਾਲ ਮਾਤਾ ਰਾਣੀ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੇ ਨੇ। ਤੇ ਹੁਣ ਚੇਤ ਦੇ ਇਹ ਨਵਰਾਤਰਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਪਹਿਲਾ ਨਰਾਤਾ ਹੈ। ਹਾਲਾਂਕਿ ਹੁਣ ਪਹਿਲੇ ਨਰਾਤੇ ਤੇ ਮਾਤਾ ਸ਼ੈਲਪੁਤਰੀ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਲੋਕ ਜਿਹੜੇ ਨੇ ਬੜੇ ਧੂਮਧਾਮ ਦੇ ਨਾਲ ਇਹਨਾਂ ਨਵਰਾਤਰਿਆਂ ਨੂੰ ਮਨਾਉਂਦੇ ਨੇ। ਜਿੱਥੇ ਹੁਣ ਚੇਤ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੋ ਗਈ ਹੈ ਤੇ ਅੱਜ ਪਹਿਲਾ ਨਰਾਤਾ ਹੈ। ਇਹ ਨੌ ਦਿਨ ਲੋਕ ਦੇਵੀ ਮਾਂ ਦੇ ਵੱਖ-ਵੱਖ ਰੂਪਾਂ ਦੇ ਵਿੱਚ ਪੂਜਾ ਕਰਦੇ ਨੇ। ਨਵਰਾਤਰੇ ਦੇ ਪਹਿਲੇ ਦਿਨ ਦੇਵੀ ਦੁਰਗਾ ਦੇ ਪਹਿਲੇ ਰੂਪ ਮਾਤਾ ਸ਼ੈਲਪੁਤਰੀ ਜੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਸ਼ੈਲਪੁਤਰੀ ਦੀ ਪੂਜਾ ਰਸਮਾਂ ਅਨੁਸਾਰ ਕੀਤੀ ਜਾਵੇਗੀ। ਮਾਂ ਪਾਰਵਤੀ ਨੂੰ ਮਾਂ ਸ਼ੈਲਪੁਤਰੀ ਕਿਹਾ ਜਾਂਦਾ ਹੈ। ਮਾਤਾ ਰਾਣੀ ਦਾ ਵਾਹਨ ਵਨ ਹੈ, ਇਸ ਲਈ ਉਸ ਨੂੰ ਵਿਸ਼ਵ ਬਰੂਦ ਵੀ ਕਿਹਾ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਜੋ ਵਿਅਕਤੀ ਪੂਰੀ ਸ਼ਰਧਾ ਅਤੇ ਰਸਮਾਂ ਅਨੁਸਾਰ ਦੇਵੀ ਸ਼ੈਲਪੁਤਰੀ ਜੀ ਦੀ ਪੂਜਾ ਕਰਦਾ ਹੈ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇਸ ਦੇ ਨਾਲ ਹੀ ਵਿਅਕਤੀ ਨੂੰ ਆਪਣੀ ਜ਼ਿੰਦਗੀ ਦੀ ਮੁਸੀਬਤ ਤੋਂ ਵੀ ਰਾਹਤ ਮਿਲਦੀ ਹੈ। ਤੁਹਾਨੂੰ ਦੱਸਦੇ ਹਾਂ ਕਿ ਮਾਤਾ ਦੇ ਨਵਰਾਤਰਿਆਂ ਦੇ ਪਹਿਲੇ ਦਿਨ ਮਾਤਾ ਸ਼ੈਲਪੁਤਰੀ ਜੀ ਦੀ ਪੂਜਾ ਕਿਵੇਂ ਕਰ ਸਕਦੇ ਹਾਂ ਤੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਭੇਟਾਂ ਚੜਾਈਆਂ ਜਾਂਦੀਆਂ ਨੇ। ਨਵਰਾਤਰੇ ਦੇ ਪਹਿਲੇ ਦਿਨ ਮਾਤਾ ਦੀ ਪੂਜਾ ਕੀਤੀ ਜਾਂਦੀ ਹੈ। ਮਾਤਾ ਸ਼ੈਲਪੁਤਰੀ ਜੀ ਦਾ ਰੂਪ ਬਹੁਤ ਹੀ ਸ਼ਾਂਤ, ਸਰਲ, ਸੁਚੱਜੇ ਸੁਭਾਅ ਵਾਲੇ ਅਤੇ ਦਿਆਲਤਾ ਨਾਲ ਭਰਪੂਰ ਹੈ। ਮਾਂ ਦਾ ਰੂਪ ਬ੍ਰਹਮ ਅਤੇ ਆਕਰਸ਼ਕ ਹੈ ਅਤੇ ਹੁਣ ਆਪਣੇ ਸੱਜੇ ਹੱਥ ਵਿੱਚ ਤ੍ਰਿਸ਼ੂਲ ਅਤੇ ਖੱਬੇ ਹੱਥ ਵਿੱਚ ਕਮਲ ਦਾ ਫੁੱਲ ਫੜਦੇ ਨੇ, ਜੋ ਕਿ ਉਸ ਦੇ ਸ਼ਾਨਦਾਰ ਅਤੇ ਸ਼ਕਤੀਸ਼ਾਲੀ ਰੂਪ ਦਾ ਪ੍ਰਤੀਕ ਹੈ। ਮਾਤਾ ਦੀ ਪਰਜਾਈ ਟੌਰਸ ਹੈ। ਮਾਂ ਸ਼ੈਲਪੁਤਰੀ ਦਾ ਤਪਸਵੀ ਰੂਪ ਬਹੁਤ ਪ੍ਰੇਰਨਾਦਾਇਕ ਹੈ। ਉਹਨਾਂ ਨੇ ਘੋਰ ਤਪੱਸਿਆ ਕੀਤੀ ਹੈ ਅਤੇ ਸਾਰੇ ਜੀਵਾਂ ਦੀ ਰੱਖਿਅਕ ਹੈ। ਨਵਰਾਤਰੀ ਦੇ ਪਹਿਲੇ ਦਿਨ ਦੇ ਵਰ ਅਤੇ ਪੂਜਾ ਨੂੰ ਖਾਸ ਤੌਰ ਤੇ ਦੁੱਖਾਂ ਤੋਂ ਰਾਹਤ ਦੇਣ ਲਈ ਮੰਨਿਆ ਜਾਂਦਾ ਹੈ। ਮੁਸੀਬਤਾਂ ਦੇ ਸਮੇਂ ਮਾਂ ਸ਼ੈਲਪੁਤਰੀ ਆਪਣੇ ਭਗਤਾਂ ਦੀ ਰੱਖਿਆ ਕਰਦੇ ਹਨ ਅਤੇ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਮਾਂ ਸ਼ੈਲਪੁਤਰੀ ਸਾਧਕ ਅਤੇ ਮੂਲਾਧਾਰ ਚੱਕਰ ਨੂੰ ਜਗਾਉਣ ਵਿੱਚ ਵੀ ਸਹਾਇਕ ਹੈ। ਮੂਲਾਧਾਰ ਚੱਕਰ ਸਾਡੇ ਸਰੀਰ ਦਾ ਊਰਜਾ ਕੇਂਦਰ ਹੈ, ਜੋ ਸਾਨੂੰ ਸਥਿਰਤਾ, ਸੁਰੱਖਿਆ ਅਤੇ ਮਾਨਸਿਕ ਸ਼ਾਂਤੀ ਪ੍ਰਦਾਨ ਕਰਦਾ ਹੈ। ਇਸ ਚੱਕਰ ਦੇ ਜਾਗਣ ਨਾਲ ਜੀਵਨ ਵਿੱਚ ਸਕਾਰਾਤਮਕ ਅਤੇ ਖੁਸ਼ਹਾਲੀ ਆਉਂਦੀ ਹੈ। ਦੇਵੀ ਭਾਗਵਤ ਪੁਰਾਣ ਵਿੱਚ ਮਾਂ ਸ਼ੈਲਪੁਤਰੀ ਜੀ ਦੀ ਪੂਜਾ ਦੀ ਵਿਧੀ ਵਿਸਥਾਰ ਦੇ ਨਾਲ ਦਿੱਤੀ ਗਈ ਹੈ। ਨਵਰਾਤਰਿਆਂ ਦੇ ਪਹਿਲੇ ਦਿਨ ਮਾਂ ਸ਼ੈਲਪੁਤਰੀ ਜੀ ਦੀ ਪੂਜਾ ਕਰਨ ਦਾ ਤਰੀਕਾ ਜੋ ਇਸ ਪ੍ਰਕਾਰ ਹੈ।
ਮਾਂ ਸ਼ੈਲਪੁਤਰੀ ਜੀ ਦੀ ਪੂਜਾ ਦੀ ਵਿਧੀ ਵਿਸਥਾਰ ਵਿੱਚ ਕੀਤੀ ਗਈ ਹੈ ਤੇ ਨਾਲ ਹੀ ਦੱਸ ਦਈਏ ਕਿ ਹੁਣ ਸਵੇਰੇ ਜੋ ਹੈ ਤੁਹਾਨੂੰ ਜਲਦੀ ਉੱਠ ਕੇ ਨਰਾਤਿਆਂ ਦੇ ਪਹਿਲੇ ਦਿਨ ਬ੍ਰਹਮ ਮਹੂਰਤ ਵਿੱਚ ਪੂਜਾ ਸ਼ੁਰੂ ਕਰੋ। ਇਸ ਸਮੇਂ ਮਾਹੌਲ ਸ਼ੁੱਧ ਅਤੇ ਆਧਿਆਤਮਿਕ ਹੁੰਦਾ ਹੈ। ਪੂਜਾ ਤੋਂ ਪਹਿਲਾਂ ਤੁਹਾਨੂੰ ਇਸ਼ਨਾਨ ਕਰਨੇ ਚਾਹੀਦੇ ਨੇ, ਸਾਫ਼ ਕੱਪੜੇ ਪਾ ਕੇ ਸ਼ੁੱਧਤਾ ਦੇ ਨਾਲ ਤੁਹਾਨੂੰ ਮੰਦਰ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਤੁਹਾਨੂੰ ਜੋ ਹੈ ਗੰਗਾ ਜਲ ਛਿੜਕ ਕੇ ਮੰਦਰ ਦੇ ਵਿੱਚ ਸ਼ੁੱਧੀ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਮਾਂ ਸ਼ੈਲਪੁਤਰੀ ਜੀ ਦੀ ਮੂਰਤੀ, ਤਸਵੀਰ ਜਾਂ ਫੋਟੋ ਰੱਖ ਕੇ ਤੁਹਾਨੂੰ ਉਹਨਾਂ ਦੀ ਆਰਤੀ ਕਰਨੀ ਚਾਹੀਦੀ ਹੈ। ਪੂਰੇ ਪਰਿਵਾਰ ਨਾਲ ਕਲਸ਼ ਨੂੰ ਰਸਮੀ ਤੌਰ ਤੇ ਸਥਾਪਿਤ ਕਰੋ। ਇਹ ਕੰਮ ਨਵਰਾਤਰੀ ਪੂਜਾ ਦਾ ਇੱਕ ਮਹੱਤਵਪੂਰਨ ਹਿੱਸਾ ਹੁੰਦਾ ਹੈ। ਕਲਸ਼ ਸਥਾਪਿਤ ਕਰਨ ਤੋਂ ਬਾਅਦ ਮਾਂ ਸ਼ੈਲਪੁਤਰੀ ਜੀ ਦੇ ਉਹਨਾਂ ਦਾ ਉਚਾਰਨ ਕਰੋ। ਉਸ ਤੋਂ ਬਾਅਦ ਤੁਸੀਂ ਆਪਣੇ ਘਰ ਵਿੱਚ ਮਾਂ ਸ਼ੈਲਪੁਤਰੀ ਜੀ ਨੂੰ ਬੁਲਾ ਸਕਦੇ ਹੋ ਤੇ ਮਾਤਾ ਜੋ ਹੈ ਆਪਣੇ ਭਗਤਾਂ ਦੇ ਕੋਲ ਬਹੁਤ ਨਿਮਰਤਾ ਦੇ ਨਾਲ ਆ ਜਾਂਦੇ ਨੇ ਤੇ ਜੇਕਰ ਮਾਤਾ ਨੂੰ ਭਗਤ ਬਹੁਤ ਪਿਆਰ ਨਾਲ ਬੁਲਾਉਂਦੇ ਨੇ ਤੇ ਮਾਤਾ ਰਾਣੀ ਦੌੜੇ ਦੌੜੇ ਉਹਨਾਂ ਦੇ ਘਰ ਆਉਂਦੇ ਨੇ। ਹਾਲਾਂਕਿ ਹੁਣ ਪਹਿਲਾ ਦਿਨ ਜੋ ਹੈ ਮਾਤਾ ਸ਼ੈਲਪੁਤਰੀ ਜੀ ਦਾ, ਜਿੱਥੇ ਪਹਿਲੇ ਦਿਨ ਦੁਰਗਾ ਮਾਤਾ ਪਹਿਲਾ ਰੂਪ ਹੈ ਮਾਂ ਸ਼ੈਲਪੁਤਰੀ ਜੀ। ਤੇ ਅੱਜ ਲੋਕ ਆਪਣੇ ਘਰਾਂ ਦੇ ਵਿੱਚ ਪੂਜਾ ਕਰਨਗੇ। ਕਈ ਲੋਕ ਅਖੰਡ ਜੋਤ ਜਗਾਉਂਦੇ ਨੇ ਤੇ ਉਸ ਤੋਂ ਬਾਅਦ ਪੂਰੀ ਸ਼ੁੱਧਤਾ ਦੇ ਨਾਲ ਆਪਣੇ ਘਰ ਦੇ ਵਿੱਚ ਮਾਤਾ ਰਾਣੀ ਨੂੰ ਬੁਲਾਉਂਦੇ ਨੇ। ਤੇ ਅੱਜ ਨਵਰਾਤਰਿਆਂ ਦਾ ਪਹਿਲਾ ਦਿਨ ਹੈ, ਜਿੱਥੇ ਕਿ ਹੁਣ ਇਹ ਨਰਾਤਿਆਂ ਦੇ ਦਿਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਪੂਰੇ ਧੂਮਧਾਮ ਦੇ ਨਾਲ, ਸ਼ਰਧਾ ਦੇ ਨਾਲ ਮਾਤਾ ਰਾਣੀ ਦਾ ਕੀਰਤਨ ਔਰ ਉਸ ਤੋਂ ਬਾਅਦ ਉਸ ਮਾਤਾ ਰਾਣੀ ਦਾ ਉਚਾਰਨ ਕੀਤਾ ਜਾਂਦਾ ਹੈ।